ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਸੈਕੰਡ ਵੀਡੀਓ ਆਪਣੀ ਇਸ ਕਰੋ। ਏਰੀਆ ਜਿੱਥੇ ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈਗੀ ਆ, ਭਿੱਖੀਵਿੰਡ ਸ਼ਹਿਰ ਹੈਗਾ ਖਾਸ, ਠੀਕ ਹੈ ਜੀ, ਤੇ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਵੀਰ ਰਣਵੀਰ ਦੇ ਨਾਲ ਗੱਲਬਾਤ ਕਰਾਂਗੇ, ਓਨਰ ਬਾਈ ਰਣਵੀਰ ਆ। ਤੇ ਵਹਿੜਾਂ ਤੁਹਾਨੂੰ ਚਾਰ ਦਿਖਾਉਣੀਆਂ ਨੇ, ਠੀਕ ਹੈ ਜੀ। ਸੂਈਆਂ ਸਵਾਈਆਂ ਕਿੰਨੀਆਂ ਵਹਿੜੀਆਂ ਵ- ਹੈਗਾ ਅ, ਵਹਿੜਾਂ ਹੈਗੀਆਂ ਨੇ ਤੇ ਬਿਲਕੁਲ ਤਿਆਰੀ ਦੇ ਵਿੱਚ ਢੁੱਕੀ ਵਹਿੜ ਕੋਈ ਹੈਗੀ ਆ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਤਕਰੀਬਨ ਜਿਹੜੀ ਦੋਸਤੋ ਅੱਜ ਵੀਡੀਓ ਬਣਾਉਣ ਦਾ ਜਿਹੜਾ ਸਮਾਂ ਦੋਸਤੋ ਤੁਸੀਂ ਜ਼ਰੂਰ ਜਿਹੜਾ ਨੋਟ ਕਰ ਸਕਦੇ ਜੀ, ਠੀਕ ਹੈ ਜੀ। ਸਾਢੇ ਪੰਜ ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈ ਤੇ ਪੱਚੀ ਅ, ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਬਿਲਕੁਲ ਧਿਆਨ ਦੇ ਵਿੱਚ ਰੱਖ ਲਿਓ। ਤੇ ਜਿਹੜੇ ਪਸ਼ੂ ਖਾਸ ਤੌਰ ਤੇ ਸੂਏ ਸਵਾਏ ਨੇ, ਇੱਕ ਟਾਈਮ ਦੀ ਦੋ ਟਾਈਮ ਦੀ ਚੁਆਈ ਆ, ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਪਸ਼ੂ ਪਸੰਦ ਆਉਣ ਤੇ ਆਪਣਾ ਹੱਕ ਸਮਝ ਕੇ ਦੋ ਟਾਈਮ ਦੀ ਚੁਆਈ ਜ਼ਰੂਰ ਕਰ ਲਿਓ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਕਰ ਲੈਂਦੇ ਹਾਂ ਵੀਰ ਰਣਵੀਰ ਰਣਵੀਰ ਸਿੰਘ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਅ, ਵੀਰ ਰਣਵੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਹੋ?
ਵਧੀਆ ਜੀ ਵਧੀਆ, ਬਹੁਤ ਵਧੀਆ।
ਠੀਕ ਹੈ। ਤੇ ਰਣਵੀਰ ਬਾਈ, ਪਹਿਲਾਂ ਪਿਛਲੀ ਵੀਡੀਓ 'ਚ ਇੱਕ ਪਸ਼ੂ ਪਾਏ ਸੀ ਆਪਾਂ, ਮੱਝਾਂ ਮੁੱਝਾਂ ਝੋਟੀਆਂ ਚੰਗੀਆਂ ਪਾਈਆਂ,
ਹਾਂਜੀ ਹਾਂਜੀ, ਮੈਂ ਨਾ ਬਹੁਤ ਵਧੀਆ ਵੇਚ ਗਿਆ, ਉਸ ਤੋਂ ਬਾਅਦ ਵੀ ਉਹਦਾ ਮਾਲ ਵੇਚਦਾ ਗਿਆ,
ਤੇ ਉਹਦੇ 'ਚ ਵੀਰਾਂ ਨੇ ਕਮੈਂਟ ਕੀਤੇ ਸੀ, ਕਹਿੰਦੇ ਵੀਰ ਮਾਲ ਬ- ਬਹੁਤ ਤੇਜ਼ੀ ਤੇਜ਼ ਆ, ਤਾਂ ਕਰਕੇ ਥੋੜਾ ਰੇਟ ਜ਼ਿਆਦਾ, ਪਰ ਵਿਕ ਗਿਆ ਸੀ ਹੈਂ।
ਵੇਚ ਗਿਆ ਵੇਚ ਗਿਆ। ਉਹ ਤੋਂ ਵੱਧ ਰੇਟ ਤੇ ਸੋ ਵਿਕੀਆਂ ਮੱਝਾਂ, ਜਿੱਦ ਵਾਲੀ ਚ ਆ ਕੇ ਲੋਕੀ ਲੈ ਕੇ।
ਠੀਕ ਆ। ਅੱਛਾ ਜੀ, ਚੰਗੀਆਂ ਸੀ ਹੈਂ।
ਹਾਂਜੀ, ਚੰਗੀਆਂ ਸੀ ਝੋਟੀਆਂ।
ਠੀਕ ਆ, ਠੀਕ ਆ।
ਹਾਂਜੀ,
ਤੇ ਅੱਜ ਵੀਰ ਰਣਵੀਰ ਅ, ਕਿੰਨੇ ਚਾਰ ਪਸ਼ੂ ਵਿਕਾਊ ਆ?
ਆਪਣੇ ਕੋਲ ਚਾਰ ਪਸ਼ੂ ਆ, ਦੋ ਸੱਜਰਾਂ, ਇੱਕ ਮਹੀਨੇ ਕੁ ਦੀ ਸੂਈ ਪਰ ਬੱਚੇ ਤੋਂ ਬਗੈਰ, ਇੱਕ ਮਹੀਨੇ ਦੀ ਕੱਚੀ ਆ।
ਤੇ ਤੇ ਹਾਂਜੀ, ਠੀਕ ਹੈ। ਇੱਕ ਮਹੀਨੇ ਦੀ ਕੱਚੀ ਆ ਜਿਹੜੀ ਬਿਲਕੁਲ ਆ ਚੌਥੇ ਨੰਬਰ ਤੇ ਆਪਾਂ ਬੰਨੀ ਹੋਈ ਆ, ਹਨਾ।
ਹਾਂਜੀ
ਤੇ ਪਹਿਲੇ ਨੰਬਰ ਤੇ ਆਪਾਂ ਸਟਾਰਟ ਕਰ ਲਈਏ, ਇਹ ਵੈੜ ਜਿਹੜੀ ਤਾਜੀ ਸੂਈ ਆ।
ਹਾਂਜੀ ਹਾਂਜੀ, ਇਹ ਤਾਜੀ ਸੂਈ, ਦੂਜਾ ਸੂਆ ਏ।
ਅੱਛਾ ਜੀ,
ਇਹ ਛੇ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ,
ਆਹ ਵੇਖ ਸਕਦੇ ਜੋ ਬੱਚਾ ਬਿਲਕੁਲ ਨਾੜੂ ਨਾਲ ਆ।
ਠੀਕ ਹੈ ਜੀ।
ਹਾਂਜੀ
ਤੇ ਸੂਆ ਦੂਜਾ ਜੀ, ਸੂਆ ਦੂਜਾ ਦੋਸਤੋ।
ਹਾਂਜੀ, ਸੂਆ ਦੂਜਾ।
ਤੇ ਬੱਚਾ ਜਿਹੜਾ ਅ, ਤੁਸੀਂ ਵੇਖੋਗੇ ਤਾਂ ਫੀਮੇਲ ਕਾਫ ਆ ਥੱਲੇ ਹੈ, ਵੱਛੀ ਆ ਨੀਚੇ।
ਹਾਂਜੀ, ਵੱਛੀ ਮਗਰ। ਹਾਂਜੀ ਹਾਂਜੀ, ਛੇਵਾਂ ਕੁ ਦਿਨ ਹੋਇਆ ਸੂਈ ਨੂੰ।
ਤੇ ਅੱਜ ਪੰਜਵਾਂ ਛੇਵਾਂ ਦਿਨ ਆ ਜੀ, ਛੇਵਾਂ ਕੁ ਦਿਨ ਆ, ਠੀਕ ਆ। ਤੇ ਆਹ ਕਰੋ ਹਵਾਨਾ ਚੈੱਕ, ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਜੇਕਰ ਆਪਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਤੇ ਆਹ ਥਣ ਦੀ ਸ਼ੇਪ ਆ, ਠੀਕ ਆ। ਤੇ ਹੁਣ ਕਿੰਨਾ ਕੁ ਦੁੱਧ ਵੀਰ ਚੁਆਰੀ ਹੈ?
ਦੁੱਧ ਗਿਣ ਲਓ ਭਾਵੇਂ ਬੌਲਾ ਗਿਣ ਇਸ ਟਾਈਮ ਮੇਰੇ ਥੱਲੇ ਵੱਛੀ ਨੂੰ ਛੱਡ ਕੇ ਗਿਆਰਾਂ ਕਿਲੋ ਹੀ ਚੋਣੇ ਜੋ।
ਹਾਂਜੀ, ਗਿਆਰਾਂ ਕਿਲੋ ਆ।
ਹਾਂਜੀ, ਬਾਕੀ ਗਾਂ ਦੁੱਧ ਪੰਦਰਾਂ ਚੌਦਾਂ ਕਿਲੋ ਕਰੂਗੀ।
ਠੀਕ ਆ, ਬਾਕੀ ਚਵਾਈ ਚੂਈ ਵਧੀਆ ਸਾਫ਼ ਆ ਜੀ।
ਬਿਲਕੁਲ ਵਧੀਆ, ਬਾਰਾਂ ਤੋਂ ਤੇਰਾਂ ਕਿਲੋ ਦੀ ਉਹਨਾਂ ਪਿਛਲੇ ਸੂਏ ਗਾਂ ਵੈੜ ਨੇ ਦੁੱਧ ਕੱਢਿਆ ਸੀ।
ਠੀਕ ਆ ਜੀ।
ਇੰਨੀ ਉਹਨਾਂ ਸਾਨੂੰ ਗਰੰਟੀ ਦਿੱਤੀ, ਉਹਨਾਂ ਵੱਧ ਕੱਢੂਗੀ ਚੰਗੀ ਸੇਵਾ ਜੇ ਕੋਈ ਵੀਰ ਕਰੇ ਤੇ।
ਪਹਿਲੇ ਸੂਏ ਮਤਲਬ ਕਿ ਬਾਰਾਂ ਤੋਂ ਚੌਦਾਂ ਚੌਦਾਂ ਕੁ ਲੀਟਰ।
ਹਾਂਜੀ, ਬਾਰਾਂ ਤੋਂ ਚੌਦਾਂ ਕਿਲੋ ਦੁੱਧ ਕੱਢਿਆ ਸੀ ਪਹਿਲੇ ਸੂਏ।
ਠੀਕ ਆ, ਬਾਕੀ ਅਡਰ ਹਵਾਨਾ ਸੋਹਣਾ ਵਿਖਾਉਂਦੀ ਆ।
ਬਿਲਕੁਲ ਬਿਲਕੁਲ, ਵੇਖ ਲਿਓ ਤੁਹਾਡੇ ਸਾਹਮਣੇ ਆ ਜੀ।
ਬਿਲਕੁਲ।
ਬਾਕੀ ਕੋਈ ਜਿਹੜੇ ਵੀਰ ਭਰਾ ਨੇ ਲੈਣੀ, ਦੋ ਟਾਈਮ ਆਪਦੀ ਚਵਾਈ ਕਰ ਸਕਦਾ, ਤਿੰਨ ਟਾਈਮ ਕਰ ਸਕਦਾ।
ਠੀਕ ਹੈ ਜੀ।
ਕੋਈ ਭੂਰ ਛੱਟੇ ਦੀ ਸਾਡੀ ਗਰੰਟੀ ਹੋਊਗੀ।
ਆਹ ਕਰੋ ਚੈੱਕ ਜੀ, ਆਹ ਥਣ ਨੇ। ਠੀਕ ਹੈ ਜੀ। ਬਾਕੀ ਗੈਪ ਅੰਤਰ ਜਿੰਨਾ ਹੈਗਾ ਬਿਲਕੁਲ ਮੁੱਠੀ ਵਾਲਾ ਥਣ ਆ। ਠੀਕ ਆ। ਚਵਾਈ ਆ, ਕੋਈ ਭੈਣ ਨੇ ਚਵਾਈ ਕਰਨੀ ਆ, ਕਿਸੇ ਵੀਰ ਨੇ ਚਵਾਈ ਕਰਨੀ, ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਹੋ, ਕਿਉਂਕਿ ਥਣ ਦੀ ਜਿਹੜੀ ਸ਼ੇਪ ਆ ਚੰਗੀ ਆ। ਤੇ ਬੱਚਾ ਜਿਹੜਾ ਹੈਗਾ ਫੀਮੇਲ ਕਾਫ ਆ, ਵਧੀਆ ਚੰਗਾ ਸੀਮਨ ਕਿਸੇ ਵੀਰ ਨੇ ਭਰਾਇਆ ਸੀਗਾ, ਤਕਰੀਬਨ ਰਖਵਾਇਆ ਹੋ ਸਕਦਾ, ਏ ਆਈ ਵਧੀਆ ਕਰਵਾਈ ਹੋ ਸਕਦੀ ਹੈ। ਵੀ ਜਿਹੜੀ ਬੱਚੀ ਆ ਪਿੱਛੇ ਬਹੁਤ ਸੋਹਣੀ ਆ, ਵੇਖੋ ਪੂਰੀ ਜਾਤ ਵਾਲੀ ਪਿੱਛੇ ਬੱਚੀ ਆ।
ਵੇਖ ਸਕਦੇ ਇੱਕ ਟਾਈਮ ਕਰ।
ਠੀਕ ਆ। ਤੇ ਬਿਲਕੁਲ ਛੋਟਾ ਜਿਹਾ ਕੰਨ ਆ, ਪਿੱਛੇ ਜਿਹੜੀ ਬੱਚੀ ਬਹੁਤ ਬ੍ਰਾਂਡਡ ਦੀ ਹੈਗੀ ਆ, ਕਵਾਂਗੇ ਆਪਾਂ ਬਹੁਤ ਸਟੈਂਡਰਡ ਦੀ ਕੱਟੀ ਵੱਛੀ ਹੈਗੀ ਆ। ਤੇ ਇਹਨੂੰ ਵੀਰ ਖੋਲ ਕੇ ਤੋਰੀਏ ਮਾੜਾ ਦਿਖਾਈਏ ਵੀਰਾਂ ਨੂੰ। ਵੈੜ ਦੋਸਤੋ ਸੋਹਣੀ ਹੈਗੀ ਆ, ਕ੍ਰੋਸ ਅੰਗ ਦੇ ਵਿੱਚ ਆ। ਠੀਕ ਆ ਜੀ। ਐਚ ਐਫ ਵੈੜਾਂ ਜਿਹੜੀਆਂ ਪਿਓਰ ਹੁੰਦੀਆਂ ਕਈ ਨਾ ਗਰਮੀ ਜ਼ਿਆਦਾ ਮਨਾਉਂਦੀਆਂ, ਪਰ ਕ੍ਰੋਸ ਅੰਗ ਦੇ ਵਿੱਚ ਆ, ਕੋਈ ਅੱਗੇ ਸਮੇਂ ਨੂੰ ਵੇਖਦੇ ਹੋਏ ਵਾਲੀ ਗਰਮੀ ਦੀ ਵੀ ਕੋਈ ਸਮੱਸਿਆ ਨਹੀਂ ਹੈਗੀ ਇਸ ਨੂੰ। ਬਾਕੀ ਆਪਾਂ ਤੁਹਾਨੂੰ ਖੋਲ ਕੇ ਚੰਗੀ ਤਰ੍ਹਾਂ ਤੋੜ ਕੇ ਚੈੱਕ ਕਰਾਉਣੇ ਆ। ਆਹ ਕਰੋ ਚੈੱਕ ਜੀ, ਆਹ ਫੇਸ ਤੋਂ ਕੁਆਲਿਟੀ ਜ਼ਰੂਰ ਦੇਖ ਲਓ। ਠੀਕ ਆ, ਆਹ ਫੇਸ ਦੀ ਆ। ਹਵਾਨੇ ਅਡਰ ਦੀ ਕੁਆਲਿਟੀ ਦੇਖਣ ਤੋਂ ਬਾਅਦ ਤੁਸੀਂ ਬੇਸ਼ੱਕ ਸੰਪਰਕ ਕਰ ਸਕ ਕਰ ਲਿਓ। ਆਹ ਵੇਖੋ ਜੀ, ਲਈਏ ਜੀ। ਬਾਕੀ ਵੀਰ ਰਣਵੀਰ ਸਿੰਘ ਕਹਿੰਦਾ ਵੀ ਦੋਸਤੋ ਤਕਰੀਬਨ ਚੌਦਾਂ ਤੋਂ ਪਲੱਸ ਪੰਦਰਾਂ ਤੋਂ ਪਲੱਸ ਵੀ ਚੱਲਣ ਦੀ ਸੰਭਾਵਨਾ, ਕਿਉਂਕਿ ਹਵਾਨੇ ਅਡਰ ਦੀ ਕੁਆਲਿਟੀ ਨੂੰ ਵੇਖ ਕੇ ਲੱਗਦਾ ਹੈ ਕਿ ਤਕਰੀਬਨ ਪੰਦਰਾਂ ਤੋਂ ਪਲੱਸ ਜਿਹੜਾ ਦੁੱਧ ਆ ਚਵਾਉਣਾ ਚਾਹੀਦਾ ਵੈੜ ਨੂੰ। ਤੇ ਹੁਣ ਤਕਰੀਬਨ ਗਿਆਰਾਂ ਲੀਟਰ ਤੁਸੀਂ ਬੌਲੇ ਤੋਂ ਬਾਹਰ ਆਈ ਸਮਝ ਲਓ, ਬੇਸ਼ੱਕ ਚਾਹੇ ਦੁੱਧ ਤੇ ਸਮਝ ਲਓ, ਬਾਕੀ ਹਜੇ ਜਸਟ ਕਹਿ ਲਈਏ ਵੀ ਆਪਾਂ ਬੌਲੇ ਤੋਂ ਬਾਹਰ ਹੀ ਆਈ ਆ।
ਇਹ ਜੀ ਮੈਲੇ ਤੋਂ ਚੱਲਣ ਵਾਲੀ ਆ।
ਠੀਕ ਹੈ, ਠੀਕ ਆ। ਉਹ ਤਾਂ ਚਲੋ ਹੁਣ ਪੰਜ ਛੇ ਦਿਨ ਦਾ ਸਮਾਂ ਜੇ ਹਜੇ, ਚਲੋ ਤੇਰਾਂ ਬਾਰਾਂ ਤੇਰ੍ਹਵੇਂ ਦਿਨ ਤੋਂ ਬਾਅਦ ਜਿਹੜਾ ਸਟਾਰਟ ਹੋ ਜੂਗੀ ਮੈਲੇ ਤੋਂ।
ਆ ਵੇਖ ਸਕਦੇ ਸ਼ੁਰੂ। ਹਾਂਜੀ ਹਾਂਜੀ।
ਤੇ ਰਣਵੀਰ ਬਾਈ ਕੀ ਇਹਦਾ ਲੈ ਦੇ ਮੁੱਲ ਕੀ ਕਰਦੇ ਆ?
ਮੁੱਲ ਤੇਰਾ ਚਾਲੀ ਕਰਦੇ ਆ।
ਠੀਕ ਆ ਜੀ,
ਹਾਂਜੀ, ਚਾਰ ਛੱਡ ਦਾਂਗੇ, ਛੱਤੀ ਹਜ਼ਾਰ ਰੁਪਏ ਜੋ ਮਾਨਤਾਨ ਕਰ ਦਾਂਗੇ।
ਛੱਤੀ ਹਜ਼ਾਰ ਦੇ ਵਿੱਚੋਂ ਵੀ।
ਹਾਂਜੀ, ਕੋਈ ਵੀਰ ਭਰਾ ਜੇ ਕੋਈ ਮੋੜਾਂਗੇ ਨਹੀਂ, ਕਰ ਦਾਂਗੇ।
ਲਓ ਵੀ ਦੋਸਤੋ ਚਾਲੀ ਹਜ਼ਾਰ, ਠੀਕ ਹੈ, ਠੀਕ ਹੈ, ਛੱਤੀ ਦੇ ਵਿੱਚੋਂ ਹੋ ਜਾਊਗਾ ਜੀ।
ਹਾਂਜੀ, ਹੋ ਜਾਊਗਾ,
ਜ਼ਰੂਰ ਜੀ ਜ਼ਰੂਰ। ਚਾਲੀ ਹਜ਼ਾਰ ਜਿਹੜੀ ਵੀਰ ਨੇ ਰਣਵੀਰ ਨੇ ਦੋਸਤੋ ਡਿਮਾਂਡ ਕੀਤੀ ਆ, ਤੇ ਵਿੱਚੋਂ ਚਾਰ ਹਜ਼ਾਰ ਸਿੱਧਾ ਜਿਹੜਾ ਲੈਸ ਕਰ ਦਿੱਤੀ ਆ। ਠੀਕ ਆ। ਤੇ ਬਾਕੀ ਛੱਤੀ ਹਜ਼ਾਰ ਦੇ ਵਿੱਚੋਂ ਵੀ ਕੋਈ ਸੌ ਦੋ ਸੌ ਤਿੰਨ ਸੌ ਜਿੰਨੀ ਵੀ ਹੋਈ ਮੌਕੇ ਤੇ, ਠੀਕ ਹੈ ਜੀ, ਜਿੰਨੀ ਵੀ ਹੋਈ ਛੋਟ ਉਹ ਜ਼ਰੂਰ ਕਰ ਦਿੱਤੀ ਜਾਊਗੀ।
ਛੋਟ ਕਰਾਂਗੇ।
ਵੈੜ ਚੰਗੀ ਆ, ਬਾਕੀ ਥਣਾ ਥੁਣਾ ਦੀ ਚਵਾਈ ਕੀਤੀ ਚੰਗੀ ਆ, ਪੂਰੀ ਪਰਫੈਕਟ ਹਰ ਪਾਸਿਓਂ।
ਮੈਂ ਨਾ ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ, ਪੂਰੀ ਕ੍ਰਿਕਟ ਕੋਈ ਦੋ ਟਾਈਮ ਚਵਾਈ ਕਰ ਸਕਦਾ, ਭੂਰ ਛੱਟੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਬਿਲਕੁਲ ਜੀ, ਠੀਕ ਹੈ ਭਰਾ।
ਹਾਂਜੀ,
ਅਗਲੇ ਬੰਨੇ ਜਿਹੜੀ ਵੈੜ ਆ ਰਣਵੀਰ ਬਾਈ, ਇਹਦੀ ਕੀ ਡਿਟੇਲ ਆ?
ਇਹ ਜੀ ਸਾਰੀ ਜੇ ਚੌਂਕ ਦਿਨਾਂ ਦੀ ਸੂਈ ਜੋ, ਆਹ ਤੇ ਮਗਰ ਵੱਛਾ ਜੋ।
ਇਹ ਬੱਚਾ ਆ ਗਿਆ ਹੈ,
ਹਾਂਜੀ, ਆਹ ਵੇਖ ਸਕਦੇ ਗਿੱਲਾ ਨਾੜੂ ਆ।
ਆ ਕਰੋ ਚੈੱਕ ਜੀ।
ਹਾਂਜੀ, ਰਾਠੀ ਦਾ ਵੱਛਾ ਜੋ।
ਹੂੰ ਆਹ ਬੱਚਾ ਦੋਸਤੋ ਤੇ ਆਹ ਵੈੜ ਬੇਸ਼ੱਕ ਹੈਗੀ ਆ।
ਥਾਣ ਵੇਖ ਸਕਦੇ ਹੋ, ਬਿਲਕੁਲ ਮੱਝਾਂ ਵਰਗਾ ਲੱਗਾ ਇਹਨੂੰ।
ਹੂੰ ਠੀਕ ਆ। ਇਹ ਵੀ ਇਹ ਵੀ ਥੋੜਾ ਕ੍ਰੋਸ ਅੰਗ ਆ ਗਿਆ ਹਨਾ, ਦੇਸੀ ਦਾ ਚਾਹੇ ਸਾਹੀਵਾਲ ਦਾ ਕ੍ਰੋਸ ਅੰਗ ਮੰਨ ਲਈਏ।
ਹਾਂਜੀ, ਕ੍ਰਾਸ ਰੰਗ। ਹਾਂਜੀ, ਦੇਸੀ ਤੇ ਸਾਹੀਵਾਲ ਦਾ ਵਿੱਚ ਕ੍ਰਾਸ ਰੰਗ ਆ, ਬਿਲਕੁਲ ਠੰਡੀ ਧੀਰੀ ਆ।
ਹੂੰ ਬਿਲਕੁਲ। ਆਹ ਦੇਖੋ ਜੀ, ਠੀਕ ਆ। ਆਹ ਥਣ ਦੀ ਤੁਸੀਂ ਸ਼ੇਪ ਦੇਖ ਲਓ, ਬਿਲਕੁਲ ਮੁੱਠੀ ਵਾਲਾ ਥਣ ਆ ਤੇ ਸੀਲ ਸਾਊ ਪੂਰੀ ਆ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ ਸੀਲ ਨਾ ਨਾ ਕੋਈ ਨਹੀਂ ਬੱਚਾ ਪਾਈਦਾ।
ਅੱਛਾ ਜੀ,
ਕਿਹੜੀ ਗੱਲ ਦੱਸੀ ਚੰਗੀ, ਬੱਚਾ ਹੀ ਦੋਵਾਂ ਗਾਵਾਂ ਨੂੰ ਪਾਉਂਦੇ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਬੇਸ਼ੱਕ ਬੱਚਾ ਵੀਰ ਹੁਣੀ ਪਾਉਂਦੇ, ਨਿਆਣਾ ਪਾਉਂਦੇ, ਰੱਸੀ ਪਾਉਂਦੇ ਆ, ਉਹ ਜ਼ਰੂਰ, ਕਿਉਂਕਿ ਵਹਿੜਾਂ ਨੂੰ ਨਾਰਮਲੀ ਆਪਾਂ ਪਾ ਵੀ ਲੈਂਦੇ ਹਾਂ।
ਪਾਈ ਦੀ ਪਾਈ ਦੀ ਪਾਈ ਦੀ।
ਕਈ ਨਾ ਵਹਿੜਾਂ ਦੀ ਥੋੜ੍ਹੀ ਆਦਤ ਹੁੰਦੀ ਹੈ ਵੀ ਛੜ ਛਪਾ ਮਾਰਾ ਮਾਰ ਜਾਂਦੀਆਂ, ਬਾਲਟੀ ਬੂਲਟੀ ਤੇ ਦੁੱਧ ਦਾ ਵੀ ਡੁੱਲਣ ਦਾ ਖਤਰਾ ਰਹਿੰਦਾ, ਇਸ ਕਰਕੇ ਥੋੜ੍ਹੀ।
ਹਾਂਜੀ ਹਾਂਜੀ, ਕਈ ਵਾਰੀ ਕੋਈ ਲਾਗੇ ਆ ਹੀ ਜਾਂਦਾ ਉੱਪਰ ਬੰਦਾ ਫਿਰ ਇਸ ਹਿਸਾਬ ਨਾਲ।
ਬਿਲਕੁਲ ਬਿਲਕੁਲ। ਤੇ ਇਹਨੂੰ ਸੂਆ ਦੂਜਾ ਮੰਨ ਲਈਏ ਜਾਂ ਕਿੰਨਵਾਂ ਜੀ?
ਹਾਂਜੀ, ਦੂਜਾ ਦੂਜਾ ਦੂਜਾ।
ਦਿਨ ਕਿੰਨਵੇਂ ਚ ਚੱਲ ਰਹੀ ਹੁਣ?
ਇਹ ਚੌਂਕ ਦਿਨ ਤੇ ਚੱਲ ਰਹੀ, ਚਾਰ ਕੁ ਦਿਨ ਹੋ ਗਏ ਆ, ਚੌਥਾ ਦਿਨ।
ਚੌਥਾ ਦਿਨ ਆ।
ਠੀਕ ਹੈ ਜੀ, ਚਾਰ ਦਿਨ ਹੋ ਗਏ ਦੋਸਤੋ ਸੂਈ ਨੂੰ, ਠੀਕ ਆ। ਤੇ ਹੁਣ ਹਾਜ਼ਰ ਬਿਲਕੁਲ ਬੌਲੇ ਦੇ ਵਿੱਚ ਕਿੰਨਾ ਚਵਾਈ ਕੀਤੀ ਹੈ ਜੀ?
ਅੱਠ ਕਿਲੋ, ਅੱਠ ਤੋਂ ਬਾਹਰ ਹੋਊਗਾ, ਪਰ ਸਾਡੀ ਗਰੰਟੀ ਅੱਠ ਦੀ ਹੋਊਗੀ।
ਅੱਠ ਕਿਲੋ ਹੈ ਜੀ। ਠੀਕ ਹੈ ਜੀ, ਅੱਠੋਂ ਬਾਹਰ ਆ ਦੋਸਤੋ, ਠੀਕ ਆ ਬੌਲਾ।
ਹਾਂਜੀ,
ਤੇ ਬੇਸ਼ੱਕ ਤੁਸੀਂ ਵੇਖ ਸਕਦੇ ਜੀ ਲੇਵਟੀ ਹਵਾਨਾ ਜਿਹੜਾ ਵੈੜ ਦਾ, ਠੀਕ ਹੈ ਜੀ, ਬਿਲਕੁਲ ਦੇਸੀ ਪੁਣਾ ਤੇ ਸ਼ਰੀਫ ਪੁਣਾ ਹੁੰਦਾ ਵੈੜਾਂ ਦੇ ਵਿੱਚ। ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ।
ਇਹ ਗਰਮੀ ਵਾਲੀ ਵੈੜ ਆ, ਗਰਮੀ ਬਿਲਕੁਲ ਨਹੀਂ ਮਨਾਉਣ ਵਾਲੀ ਵੈੜ ਗਰਮੀਆਂ
ਬਿਲਕੁਲ, ਆਹ ਵੇਖੋ ਥਣ ਜੀ, ਠੀਕ ਆ, ਠੀਕ ਆ, ਖੋਲ ਕੇ ਤੋੜ ਕੇ ਦਿਖਾਈਏ ਜੀ।
ਆਹ।
ਆਹ ਕਰੋ ਜੀ ਚੈੱਕ, ਠੀਕ ਆ। ਹਾਈਟ ਜਿਹੜੀ ਆ ਦਰਮਿਆਨੀ ਆ ਦੋਸਤੋ, ਠੀਕ ਆ। ਭਾਅ ਪੜਤਾ ਵੀ ਜਿਹੜਾ ਨਾਰਮਲ ਹੋਵੇਗਾ। ਛੋਟੇ ਫਾਰਮਰ ਆ ਜਿਹੜੇ, ਉਹਨਾਂ ਦੇ ਲਈ ਵੀ ਜਿਹੜੀ ਆ ਚੁਆਇਸ ਦੋਸਤੋ, ਉਹਨਾਂ ਦਾ ਵੀ ਖਰੀਦਣ ਦਾ ਮਾਣ ਹੁੰਦਾ, ਪਰ ਜਿਹੜੀ ਵੱਡੀ ਵਹਿੜ ਆ ਕਈ ਵਾਰ ਹੱਥ ਨਹੀਂ ਪੈਂਦਾ ਹੈਗਾ, ਇਸ ਕਰਕੇ ਥੋੜ੍ਹਾ ਜਿਹੜੀ ਰੇਟ ਵੱਲੋਂ ਆ ਉਹ ਭਾਅ ਪੜਤੇ ਦੇ ਵਿੱਚ ਹੋਵੇਗੀ। ਤਕਰੀਬਨ ਜੇਕਰ ਤੋਂ ਗੱਲ ਕਰੀਏ ਵੀ ਹੁਣ ਅੱਠ ਲੀਟਰ ਤੋਂ ਵੀਰਾਂ ਦਾ ਬਾਹਰ ਆ ਦੁੱਧ, ਵੀ ਦਸ ਕੁ ਲੀਟਰ ਦੀ ਚੁਆਈ, ਨੌ ਤੋਂ ਦਸ ਲੀਟਰ ਦੀ ਚੁਆਈ ਵੀ ਨਾਰਮਲ ਆਪਾਂ ਕਰ ਸਕਦੇ ਹਾਂ। ਆਹ ਵੇਖੋ ਜੀ, ਠੀਕ ਆ। ਤੇ ਬਾਈ ਇਹਦਾ ਫਿਰ ਰਣਵੀਰ ਕੀ ਮੁੱਲ ਵੀਰ?
ਮੁੱਲ ਜੀ ਰਾ ਅਠਾਈ ਹਜ਼ਾਰ ਰੱਖਦੇ ਆ, ਦੋ ਹਜ਼ਾਰ ਸਿੱਧਾ ਲੈਸ, ਛੱਬੀ ਹਜ਼ਾਰ ਰੁਪਏ ਚ ਖੁੱਲਾ ਮਾਨਦਾਨ ਕਰ ਦਾਂਗੇ।
ਹਾਂਜੀ, ਠੀਕ ਹੈ। ਅੱਛਾ, ਛੱਬੀ ਹਜ਼ਾਰ ਦੇ ਵਿੱਚੋਂ ਖੁੱਲ੍ਹਾ ਮਾਨਤਾ ਨਾ ਜੀ।
ਹਾਂਜੀ, ਕੋਈ ਵੀਰ ਭਰਾ ਜੇ ਖਾਲੀ ਨਹੀਂ ਮੋੜਦੇ, ਖੁੱਲਾ ਕਰ ਦਾਂਗੇ।
ਠੀਕ ਆ ਜੀ, ਠੀਕ ਹੈ ਭਰਾ, ਠੀਕ ਆ। ਬਾਕੀ ਥਣਾਂ ਦੀ ਚੁਆਈ ਬਿਲਕੁਲ ਬੈਸਟ ਆ ਜੀ, ਠੀਕ ਆ।
ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ।
ਬਾਕੀ ਛੱਬੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਣ ਹੋ ਹੋ ਜਾਏਗਾ, ਠੀਕ ਆ ਜੀ। ਘਰ ਵਿਜ਼ਿਟ ਕੀਤਿਆਂ ਦਾ ਜ਼ਰੂਰ ਤੁਸੀਂ ਜਿਹੜੀ ਆ ਨਰਕ ਪਰਖ ਆਪਣੀ ਤਸੱਲੀ ਹੈ ਦੋ ਟਾਈਮ ਦੀ। ਨੇੜੇ ਤੇੜੇ ਜਿਹੜੇ ਭਿੱਖੀਵਿੰਡ, ਝਬਾਲ, ਗੱਗੋ ਬੂਆ, ਬਿਲਕੁਲ ਇੱਧਰ ਇਲਾਕੇ ਦੇ ਵੀਰ ਨੇ ਕਈ ਤਰ੍ਹਾਂ ਖਾਸ ਤੌਰ ਤੇ ਜਿਹਨਾਂ ਖਰੀਦਣੀ ਆ, ਉਹ ਤੁਸੀਂ ਆਪਣੀ ਦੋ ਟਾਈਮ ਦੀ ਚੁਆਈ ਕਰ ਲਓ। ਜਿਹੜੇ ਕਈ ਦੂਰ ਦੁਰਾਡੇ ਵਾਲੇ ਵੀਰ ਨੇ, ਜੇਕਰ ਤੁਸੀਂ ਵੇਖਣੇ ਚਾਹੁੰਦੇ ਆ ਆਨਲਾਈਨ ਜਿਹੜੀ ਆ ਚੁਆਈ ਆ, ਆਨਲਾਈਨ WhatsApp 'ਤੇ ਕਾਲ ਕਰਕੇ ਵੀ ਇੱਕ ਟਾਈਮ ਦੀ ਦੋ ਟਾਈਮ ਦੀ ਆ, ਉਹ ਵੀ ਤੁਸੀਂ ਦੇਖ ਸਕਦੇ ਜੀ, ਠੀਕ ਆ।
ਹਾਂਜੀ,
ਤੇ ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਸਾਹੀਵਾਲ ਅੰਗ ਦੇ ਵਿੱਚ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ।
ਇਹ ਜੀ ਕ੍ਰੋਸ ਅੰਗ ਚ। ਹਾਂਜੀ।
ਤੇ ਵੀਰ ਰਣਵੀਰ, ਇਹ ਕੱਚੀ ਆ ਜਾਂ ਕੀ ਗੱਲ ਹੈ?
ਨਹੀਂ, ਇਹ ਜੀ ਸਵਾ ਕੁ ਮਹੀਨੇ ਤੋਂ ਡੇਢ ਦੇ ਅੰਦਰ ਅੰਦਰ ਸੂਈ ਆ।
ਅੱਛਾ ਜੀ।
ਬੱਚਾ ਨਹੀਂ ਹੈਗਾ ਦਾ।
ਇਹ ਬਿਨ ਬੱਚੇ ਹੋ ਹਨਾ?
ਬਿਨ ਬੱਚੇ, ਬਿਨ ਬੱਚੇ। ਬਾਕੀ ਬਿਲਕੁਲ ਠੰਡੀ ਧੀਰੀ ਆ।
ਤੇ ਹਾਂਜੀ,
ਇਸ ਟਾਈਮ ਮੇਰੇ ਥੱਲੇ ਅੱਠ ਕਿਲੋ ਦੁੱਧ ਆ।
ਅੱਠ ਕਿਲੋ ਆ ਜੀ।
ਹਾਂਜੀ।
ਠੀਕ ਆ। ਦੋ ਟਾਈਮ ਕੋਈ ਚੁਆਈ ਕਰੇ ਹੈ?
ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਜਿੰਨੀ ਮਰਜ਼ੀ ਕਰੇ।
ਠੀਕ ਆ।
ਹਾਂਜੀ।
ਤੇ ਸੂਆ ਦੂਜਾ ਸੂਈ ਸੀ?
ਹਾਂਜੀ, ਦੂਆ ਸੂਆ ਦੂਜਾ।
ਦੂਜਾ, ਤੇ ਡੇਢ ਕੁ ਮਹੀਨਾ ਹੋ ਗਿਆ ਇਹਨੂੰ ਹੈ?
ਹਾਂਜੀ, ਡੇਢ ਕੁ ਮਹੀਨਾ ਹੋਇਆ ਸੂਈ ਨੂੰ।
ਠੀਕ ਆ, ਠੀਕ ਆ,
ਹਾਂਜੀ, ਵੇਖ ਸਕਦੇ ਜੀ।
ਠੀਕ ਆ। ਡੇਢ ਮੰਥ ਦੀ ਜਿਹੜੀ ਆ ਦੋਸਤੋ ਸੂਈ ਆ, ਠੀਕ ਆ। ਬਾਕੀ ਬਿਨ ਬੱਚੇ ਤੋਂ ਆ, ਕਈ ਵਾਰ ਵੀਰਾਂ ਦੀ ਸੋਚ ਹੁੰਦੀ ਆ ਵੀ ਡੇਢ ਮਹੀਨੇ ਤੋਂ ਜ਼ਿਆਦਾ, ਤੁਸੀਂ ਡੇਢ ਮੰਨ ਲਓ, ਦੋ ਮੰਨ ਲਓ, ਪਰ ਜਿਹੜੀ ਚੁਆਈ ਆ ਉਹ ਆਪਦੇ ਹੱਥੀਂ ਕਰ ਲਿਓ। ਅੱਠ ਲੀਟਰ ਦੀ ਵੀਰਾਂ ਦਾ ਵੀ ਚੁਆਈ ਬਿਲਕੁਲ ਹਾਜ਼ਰ ਆ। ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਐ ਨੂੰ ਤੋੜ ਲਿਆ ਜੀ ਇੱਧਰ ਨੂੰ। ਆਹ ਕਰੋ ਚੈੱਕ ਜੀ, ਠੀਕ ਆ, ਠੀਕ ਆ ਜੀ। ਆਹ ਥਣਾਂ ਤੋਂ ਜੇ, ਤੇ ਬਾਕੀ ਬਰਾਬਰੂ ਵੀਰੇ ਥਣਾਂ ਦਾ ਹੈਗਾ ਵਧੀਆ ਚੰਗਾ।
ਹਾਂਜੀ, ਬਿਲਕੁਲ ਵਧੀਆ ਜੀ, ਜਿਸ ਤਰ੍ਹਾਂ ਮਰਜ਼ੀ ਤੂੰ।
ਠੀਕ ਆ। ਤੇ ਇਹਦਾ ਲੈਣ ਦੇਣ ਫਿਰ ਕੀ ਰੱਖਿਆ ਜੀ?
ਇਹਦਾ ਲੈਣ ਦੇਣ ਤੇ ਮੁੱਲ ਸਤਾਈ ਕਰਦੇ ਆ, ਚਾਰ ਸਿੱਧਾ ਲੈਸ ਤੇਈ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਵੀ ਖੁੱਲੀਆਂ ਅੱਜ ਹੈ।
ਖੁੱਲੀਆਂ ਖੁੱਲੀਆਂ, ਪਿਛਲੀ ਵਾਂਗੂ ਲਾਮਾ ਨੇ ਵੀ ਰੇਟ ਜ਼ਿਆਦਾ ਰੱਖਤਾ।
ਹਾਂ,
ਹਾਂਜੀ,
ਠੀਕ ਆ, ਠੀਕ ਆ ਵੀ। ਇਹ ਹੁਣ ਫਿਰ ਕਿੰਨੇ ਦੀ ਲਾਸਟ ਹੁੰਦੀ, ਬਾਈ ਦੀ ਕਿ ਤੇਈ ਦੀ?
ਸਾਢੇ ਬਾਈ ਦੀ ਕਰ ਦਾਂਗੇ, ਕਰ ਦਾਂਗੇ, ਵਿੱਚੋਂ ਸੰਗਲ ਛੱਡ ਦਾਂਗੇ।
ਸਾਢੇ ਬਾਈ ਦੀ ਆ। ਸਾਢੇ ਬਾਈ ਦੀ ਵੀਰੋ ਹੁੰਦੀ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ
ਵੀਰਾਂ ਦਾ ਵੀ ਬਾਈ ਦੇ ਵਿੱਚੋਂ ਵੀ ਆ, ਸਾਢੇ ਬਾਈ ਦੇ ਵਿੱਚੋਂ ਜਿਹੜੀ ਛੋਟ ਹੋ ਜੂਗੀ, ਠੀਕ ਆ। ਤੇ ਬੇਸ਼ੱਕ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਵੈੜ ਦੀ ਚੁਆਈ ਆ ਤੁਸੀਂ ਕਰਨੀ ਆ, ਦੋ ਟਾਈਮ ਦੀ ਕਰ ਲਓ, ਤਿੰਨ ਟਾਈਮ ਦੀ ਕਰ ਲਓ, ਤਸੱਲੀ ਆਪਣੀ ਕਰਨ ਤੋਂ ਬਾਅਦ।
ਵੀਰੀ, ਤਿੰਨ ਤੋਂ ਸਾਢੇ ਤਿੰਨ ਫੈਂਟ ਹੀ ਆਉਂਦੀ ਆ।
ਅੱਛਾ ਜੀ।
ਹਾਂਜੀ, ਕਈ ਵਾਰੀ ਚਾਰ ਵੀ ਆ ਜਾਂਦੀ ਆ।
ਨਹੀਂ, ਦੁੱਧ ਇਹਨਾਂ ਦਾ ਸੰਘਣਾ ਹੁੰਦਾ ਵੈੜ ਦਾ, ਕ੍ਰੋਸ ਅੰਗ ਆ ਨਾ ਸਾਹੀਵਾਲ ਦਾ, ਤੇ ਦੁੱਧ ਦੀ ਜਿਹੜੀ ਆ ਹੁੰਦੀ ਵਧੀਆ, ਐਸ ਐਨ ਐਫ ਵੀ ਚੰਗੀ ਹੁੰਦੀ ਆ, ਫੈਟ ਵੀ ਚੰਗੀ ਹੁੰਦੀ ਆ, ਠੀਕ ਆ।
ਦੁੱਧ ਬਿਲਕੁਲ ਸੰਘਣਾ। ਹਾਂਜੀ,
ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਦੋਸਤੋ ਜਿਹੜੀ ਵੈੜ ਦਿਖਾਉਣੀ ਹੈ, ਕੱਚੀ ਆ, ਸਮਾਂ ਕੱਚੀ ਹੈ, ਤੁਸੀਂ ਵੇਰਵਾ ਪਾ ਕੇ ਬੇਸ਼ੱਕ ਗੱਲ ਕਰ ਸਕਦੇ ਹੋ। ਦਿਨ ਆਪਾਂ ਜਾਂ ਮਹੀਨਾ ਪੁੱਛ ਲੈਣੇ ਵੀ ਸਮਾਂ ਮਹੀਨੇ ਦੇ ਲਗਭਗ ਪਿਆ ਕਿੰਨਾ, ਤੇ ਕਿੰਨਾ ਕੁ ਸਮਾਂ ਵੀਰ?
ਇਹਨੂੰ ਜੀ ਅਜੇ ਇੱਕ ਮਹੀਨੇ ਤੋਂ ਸਵਾ ਮਹੀਨਾ ਗਿਣ ਲਓ ਵੀ ਅਜੇ ਸਮਾਂ ਪਿਆ ਰੇ ਸੂਣ ਚ।
ਠੀਕ ਆ ਜੀ।
ਹਾਂਜੀ, ਇਸ ਵਕਤ ਜੇ ਕੋਈ ਵੀਰ ਭਰਾ ਖੜ ਸਕਦਾ, ਇਹਦਾ ਰੇਟ ਫੋਨ ਤੇ ਕਰਾਂਗੇ।
ਹਾਂ, ਠੀਕ ਆ ਜੀ।
ਤੇ ਜੋ ਸੂਪ ਹੀ ਤੁਹਾਨੂੰ ਪਤਾ ਤੇਜੀ ਸੂਰੀ ਆ, ਗਾਂ ਵੇਖ ਸਕਦੇ ਜੇ ਵੱਡੇ ਪੱਲੇ ਦੀ ਆ।
ਹੂੰ ਹੂੰ
ਦੂਜਾ ਸੂਆ ਇਹਨੇ ਸੂਣਾ।
ਠੀਕ ਆ,
ਥਣਾਂ ਦੀ ਵੇਖ ਲਓ ਵੀ ਕਿੱਡੀ ਅਜੇ ਵੀ, ਕਿੱਡੇ ਵਿਰਲੇ ਥਣ ਆ।
ਬਿਲਕੁਲ। ਹਜੇ ਸਮਾਂ ਪਿਆ ਨਾਲੇ, ਹਜੇ ਲਾਏ ਲੂਏ ਨੇੜੇ ਜੇ ਪਵੇਗੀ ਜਾ ਕੇ।
ਹਾਂਜੀ, ਇਹ ਲਾਏ ਦੇ ਨੇੜੇ ਪਏ ਆ।
ਆ ਕਰੋ ਜੀ, ਦੂਜਾ ਸੂਆ ਸੂਣੀ ਹੈ ਵੈੜ, ਇਹਦਾ ਵੇਰਵਾ ਪਾ ਲਿਓ ਦੋਸਤੋ, ਕਿਉਂਕਿ ਹਜੇ ਕੱਚੀ ਆ, ਮਹੀਨਾ ਬਿਲਕੁਲ ਸਮਾਂ ਲੈ ਜੂਗੀ।
ਹਾਂਜੀ
ਤੇ ਕੋਈ ਰੇਟ ਆਂਦਾ ਵੀ ਆਪਾਂ ਵੀਰਾਂ ਦਾ ਵੀ ਅੱਜ ਫੋਨ ਤੇ ਨਹੀਂ ਕਰਨਾ ਗਾ, ਕਿਉਂਕਿ ਹੋ ਸਕਦਾ ਵੀ ਬਿਲਕੁਲ ਤਿਆਰੀ ਦੇ ਵਿੱਚ ਕਰਕੇ ਆਪਾਂ ਸੇਲ ਕਰੀਏ, ਠੀਕ ਆ ਜੀ।
ਹਾਂਜੀ, ਜੇ ਕੋਈ ਅੱਜ ਫੋਨ ਕਰਕੇ ਪੁੱਛ ਸਕਦਾ ਇਹਦੇ ਬਾਰੇ।
ਹਾਂਜੀ
ਹਾਂਜੀ, ਜੇ ਤੁਹਾਨੂੰ ਪਤਾ ਜੋ ਸੂਪ ਹੀ ਉਦੋਂ ਤਾਂ ਫਿਰ ਇਹਦਾ ਵੱਖਰਾ ਮੁੱਲ ਹੋਊਗਾ।
ਹਾਂਜੀ ਬਿਲਕੁਲ ਜੀ। ਉਹ ਫਿਰ ਸਾਂਭ ਸੰਭਾਲ ਦਾ ਮਹੀਨਾ ਅਕਸਰ ਸਾਂਭਣੀ ਹੈ ਕਿਸੇ ਵੀਰ ਨੇ, ਜੇਕਰ ਕੋਈ ਅੱਜ ਖਰੀਦ ਲੈਂਦਾ ਉਹ ਥੋੜ੍ਹਾ ਲੈਸ ਹੋ ਕੇ ਜਿਹੜੀ ਚੀਜ਼ ਸੇਲ ਕੀਤੀ ਜਾਵੇ, ਠੀਕ ਆ।
ਔਰ ਤੇਜ਼ੀ ਤੁਹਾਨੂੰ ਪਤਾ ਸੂਣੀ ਆ। ਹਾਂਜੀ ਹਾਂਜੀ,
ਇਹਨੂੰ ਵੀ ਖੁੱਲ੍ਹ ਗਿਆ ਜੀ।
ਠੀਕ ਆ, ਸਮਾਂ ਜਿਹੜਾ ਦੋਸਤੋ ਬੇਸ਼ੱਕ ਪਿਆ ਹੈਗਾ। ਬਾਕੀ ਤਿੱਪਣ ਤੇ ਜੇਕਰ ਗੱਲ ਕਰੀਏ ਸ਼ਹਿ ਸ਼ੂਦ ਦੀ ਆ, ਉਹ ਆਪਾਂ ਵੀਰ ਤੋਂ ਜ਼ਰੂਰ ਪੁੱਛਾਂਗੇ ਵੀ ਤਕਰੀਬਨ ਸ਼ਹਿ ਸ਼ੂਦ ਤਿੱਪਣ ਦੇ ਵਿੱਚ ਬਿਲਕੁਲ ਓਕੇ ਆ। ਠੀਕ ਆ, ਬਾਕੀ ਵੇਲ ਵੂਲ ਦੀ ਲੰਬਾਈ ਬਹੁਤ ਜ਼ਿਆਦੀ ਹੈ, ਵੇਖੋ ਵੇਲ ਪੱਖੋਂ ਵੇਖੋਗੇ ਲੰਬਾਈ ਲੰਬੂਈ ਬੈਠ ਦੀ ਪੂਰੀ ਆ।
ਗਾਂ ਪੰਦਰਾਂ ਪਲੱਸ ਦੁੱਧ ਕਰੂਗੀ।
ਠੀਕ ਆ, ਹੂੰ ਆ ਜਿਹੋ ਜਿਹਾ ਹਜੇ ਢਿੱਲ ਢੁੱਲ ਹੈਗੀ, ਵੇਖੋ ਕਿੰਨੀ ਆ, ਹਜੇ ਬੰਨੀ ਆ ਬੈੜ ਪੂਰੀ ਆਉਣ ਵਾਲੇ ਸਮੇਂ ਤੇ।
ਹਾਂਜੀ, ਢਿੱਲ ਵੇਖੋ ਜੀ ਬੜੀ ਜ਼ਿਆਦੀ ਪਈ ਹੈ। ਹਾਂਜੀ
ਅੱਛਾ ਰਣਵੀਰ ਭਾਈ, ਇਹ ਅੱਗੋਂ ਆਪਾਂ ਲੈ ਕੇ ਆਏ ਹਾਂ, ਤਿੱਪਣ ਤੁੱਪਣ ਦੀ ਤੁਸੀਂ ਕੀਤੀ ਸਾਰੀ ਜ਼ਿੰਮੇਵਾਰੀ?
ਹਾਂਜੀ, ਤਿੱਪੜ ਕੇ ਸਾਰੀ ਕੋਈ ਕਰਕੇ।
ਤੇ ਚਾਰੇ ਥਾਂ ਦੇ ਵਧੀਆ ਚੇਪਾ ਚੇਪਾ ਪੂਰਾ ਸੀਗਾ?
ਮੈਂ ਨਾ ਸਭ ਵਧੀਆ। ਹਾਂਜੀ, ਗਾਂ ਗਰੰਟੀ ਵੀ ਹੋਊਗੀ। ਜੇ ਕਿਸੇ ਨੇ ਤਿੱਪ ਕੇ ਖੜਨੀ, ਤਿੱਪ ਕੇ ਵੀ ਖੜ ਸਕਦਾ।
ਠੀਕ ਆ, ਠੀਕ ਆ। ਤੇ ਸਮਾਂ ਮਤਲਬ ਘੱਟੋ ਘੱਟ ਵੀ ਮਹੀਨਾ ਤੱਕ ਬੰਨੇ ਆ।
ਹਾਂਜੀ ਹਾਂਜੀ, ਮਹੀਨਾ ਮੰਨ ਕੇ ਚਲੋ, ਮਹੀਨੇ ਤੋਂ ਦਸ ਦਿਨ ਉੱਤੇ ਲੈ ਜੇ, ਦਸ ਪੰਦਰਾਂ ਦਿਨ ਉੱਤੇ ਲੈ ਜੇ, ਇਹਨਾਂ ਦੇ ਖੜੂਗੀ।
ਹੂੰ ਲੈ ਜੂਗੀ ਸਮਾਂ।
ਹਾਂਜੀ,
ਠੀਕ ਆ, ਤੇ ਮੁੱਲ ਜਿਹੜਾ ਦੋਸਤੋ ਖਾਸ ਤੌਰ ਤੇ ਤੁਸੀਂ ਜਿਹੜਾ ਸੰਪਰਕ ਆਪਾਂ ਨੰਬਰ ਜਿਹੜੇ ਆ ਪੁੱਛ ਲੈਂਦੇ ਆ, ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਰੇਟ ਭਾਅ ਪੜਤਾ ਕੀ ਆ ਉਹ ਤੁਸੀਂ ਜਿਹੜੇ ਕਿਸੇ ਖਾਸ ਵੀਰ ਨੇ ਖਰੀਦਣੀ ਆ ਉਹ ਤੁਸੀਂ ਪੁੱਛ ਸਕਦੇ ਹੋ। ਰਣਵੀਰ ਭਾਈ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਸਾਡਾ ਇਹ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਇਕੱਤੀ ਸਤਾਹਠ, ਨੜਿਨਵੇਂ ਇੱਕ ਪਚਵੰਜਾ ਤੇ ਚੌਂਤੀ ਚਾਰ ਛੱਬੀ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂਜੀ
ਇਹ ਦੋ ਨੰਬਰ ਆ ਦੋਸਤੋ, ਦੋਨਾਂ ਨੰਬਰਾਂ ਤੇ ਤੁਸੀਂ ਜਿਹੜਾ ਸੰਪਰਕ ਕੰਟੈਕਟ ਕਰ ਸਕਦੇ ਹੋ ਤੇ ਰੇਟ ਭਾਅ ਪੜਤਾ ਇਸ ਵੈੜ ਦਾ ਖਾਸ ਤੌਰ ਤੇ ਪੁੱਛ ਸਕਦੇ ਹੋ।
ਹਾਂਜੀ।
ਬਾਕੀ ਵੈੜ ਆਪਾਂ ਤੁਹਾਨੂੰ ਜਿੰਨੀਆਂ ਹੈਗੀਆਂ ਆਲਮੋਸਟ ਦਿਖਾ ਦਿੱਤੀਆਂ ਨੇ। ਠੀਕ ਆ ਜੀ, ਤਾਜ਼ੀਆਂ ਸੂਈਆਂ ਸਵਾਈਆਂ ਨੇ। ਠੀਕ ਆ ਜੀ, ਇੱਕ ਡੇਢ ਤੋਂ ਦੋ ਕੁ ਮਹੀਨੇ ਦੇ ਲਾਗੇ, ਜਿਹੜੀ ਡੇਢ ਕੁ ਮਹੀਨੇ ਦੇ ਲਾਗੇ ਸੂਈ ਹੈ ਸਾਹੀਵਾਲ ਦੇ ਵਿੱਚ।
ਬਾਕੀ ਇੱਕ ਵੀਡੀਓ ਤੁਹਾਡੀ ਬੇਨਤੀ ਕਰਨੀ ਚਾਹੁੰਦੇ ਆ ਵੀ ਇੱਕ ਦੋ ਦਿਨਾਂ ਤੱਕ ਇੱਕ ਦੋ ਮੱਝਾਂ ਸੱਜਰ ਆਉਣ ਸਕਦੀਆਂ।
ਆ ਕਰੋ ਜੀ। ਹਾਂਜੀ ਹਾਂਜੀ,
ਜੇ ਤੇ ਆਪਾਂ ਛੇਤੀ ਵੀਡੀਓ ਪਾਵਾਂਗੇ, ਜੇ ਕਿ ਵੀਰ ਭਰਾ ਨੇ ਉਹ ਵੀ ਫੋਨ ਕਰਕੇ ਪੁੱਛ ਸਕਦਾ ਇਸੇ ਵੀਡੀਓ 'ਚ।
ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਦੋਸਤੋ ਵਹਿੜਾਂ ਚਾਹੇ ਮੱਝਾਂ ਤੁਸੀਂ ਖਰੀਦਣੀਆਂ ਹੋਣ ਤੇ ਸਮੇਂ-ਸਮੇਂ ਨਾਲ ਜਿਹੜਾ ਤੁਸੀਂ ਸੰਪਰਕ ਆ ਬਾਈ ਵੀਰ ਰਣਵੀਰ ਦੇ ਨਾਲ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਮੱਝਾਂ ਵੀ ਆਉਂਦੀਆਂ ਇਸ ਘਰੇ ਵਪਾਰ ਦੀ ਲਾਈਨ, ਮੱਝਾਂ ਵੀ ਆਉਂਦੀਆਂ ਨੇ, ਵਹਿੜਾਂ ਵੀ ਆਉਂਦੀਆਂ ਨੇ। ਤੇ WhatsApp 'ਤੇ ਤੁਸੀਂ ਮੰਗਾ ਸਕਦੇ ਹੋ, ਫੋਟੋ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ। ਤਸੱਲੀ ਦੇ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਜੇਕਰ ਸ਼ਾਮ ਦੀ ਚੁਆਈ ਦੇਖਣੀ, ਸੁਬਾਹ ਦੀ ਦੇਖਣੀ ਆ, ਤੇ ਕੰਟੈਕਟ ਤੁਸੀਂ ਜਿਹੜਾ ਸਮੇਂ-ਸਮੇਂ ਟਾਈਮ ਟੂ ਟਾਈਮ ਬਣਾ ਕੇ ਰੱਖ ਸਕਦੇ ਹੋ।
ਹਾਂਜੀ,
ਠੀਕ ਆ, ਨੰਬਰ ਜਿਹੜੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ।